waheguru ਜੀ ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰਾਂ ਨੇ ਉਸ ਜਗਿਆਸੂ ਜਨ ਦੀ ਗੱਲ ਕਥਨ ਕੀਤੀ ਹੈ ਜਿਸ ਨੂੰ ਧਰਮ, ਅਰਥ, ਕਾਮ, ਮੋਖ ਆਦਿ ਭਾਵੇਂ ਪਦਾਰਥ ਪ੍ਰਾਪਤ ਹੋਣ, ਵੈਰਾਗ, ਵਿਵੇਕ ਆਦਿ ਸਾਧਨ ਪ੍ਰਾਪਤ ਹੋਣ, ਫਿਰ ਉਹ ਜਗਿਆਸੂ ਜਨ ਹੰਗਤਾ ਤੋਂ ਰਹਿਤ ਹੋਣ ਲਈ ਇਉਂ ਪਰਮੇਸ਼ਰ ਅੱਗੇ ਬੇਨਤੀ ਕਰਦਾ ਹੈ। ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨ ਆਵੈ। ਹੇ ਮਹਾਰਾਜ ਜੀ, ਮੈਥੋਂ ਉਹੀ ਕੰਮ ਕਰਾਓ, ਭਾਵ ਪ੍ਰੇਮਾ ਭਗਤੀ ਕਰਵਾਓ ਜੋ ਤੁਹਾਨੂੰ ਭਾਉਂਦੀ ਹੈ, ਅਤੇ ਮੋਹਿ ਮੈਨੂੰ ਜੀਵੀ ਇਸ ਦੀ ਏਕਤਾ, ਤਤ ਤਵੰਗ ਦਾ ਸੰਸ਼ੋਧਨ ਆਦਿਕ ਕੋਈ ਵੀ ਸਿਆਣਪ ਸ੍ਰੇਸ਼ਟ ਅਕਲ ਵਾਲੀ ਗੱਲ ਨਹੀਂ ਆਉਂਦੀ, ਬੁੱਧੀ ਦੀ ਚਤੁਰਾਈ ਵਾਲੀ ਗੱਲ ਨਹੀਂ ਆਉਂਦੀ। ਹਮ ਬਾਰਕ ਤਉ ਸਰਣਾਈ, ਪ੍ਰਭ ਆਪੇ ਪੈਜ ਰਖਾਈ। ਅਸੀਂ ਬਾਰਕ ਬੱਚੇ ਹਾਂ, ਤੇਰੀ ਸ਼ਰਨ ਆਏ ਹਾਂ। ਹੇ ਪ੍ਰਭ ਪਰਮੇਸ਼ਰ, ਤੁਸੀਂ ਆਪ ਹੀ ਆਪਣੇ ਜਾਣ ਕੇ ਪੈਜ ਇੱਜ਼ਤ ਪ੍ਰਤੱਗਿਆ ਰਖਣਾ ਕੀਤੀ ਹੈ। ਮੇਰਾ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਤਪਾਲਣ ਲਾਗਾ, ਕਰੀ ਤੇਰਾ ਕਰਾਇਆ ਰਹਾਉ। ਹੇ ਰਾਇਆ ਪ੍ਰਕਾਸ਼ ਸਰੂਪ ਪਰਮੇਸ਼ਰ, ਤੁਸੀਂ ਆਪ ਹੀ ਮੇਰੇ ਮਾਤਾ ਭਾਨੀ ਜੀ ਤੇ ਪਿਤਾ ਰੂਪ ਰਾਮਦਾਸ ਜੀ ਹੋ। ਮੇਰੀ ਖਿਮਾ ਰੂਪ ਮਾਤਾ ਤੇ ਸੰਤੋਖ ਰੂਪੀ ਪਿਤਾ ਪ੍ਰਕਾਸ਼ ਸਰੂਪ ਪਰਮੇਸ਼ਰ ਤੁਸੀਂ ਆਪ ਹੀ ਹੋ। ਹੇ ਪ੍ਰਕਾਸ਼ ਸਰੂਪ ਪਰਮੇਸ਼ਰ, ਤੁਸੀਂ ਅਭਿੰਨ ਨਿਮਿਤ ਤੇ ਉਪਾਦਾਨ ਕਾਰਨ ਹੋਣ ਕਰਕੇ ਮੇਰੇ ਮਾਤਾ ਪਿਤਾ ਰੂਪ ਹੋ। ਹੇ ਮਹਾਰਾਜ, ਤੂੰ ਆਪ ਹੀ ਮਿਹਰ ਦੀ ਦ੍ਰਿਸ਼ਟੀ ਕਰਕੇ ਆਪਣੇ ਸੇਵਕਾਂ ਦੀ ਪ੍ਰਤੀਪਾਲਣਾ ਕਰਨ ਵਿੱਚ ਲੱਗਾ ਹੋਇਆ ਹੈ। ਜੋ ਆਪ ਜੀ ਸਾਡੇ ਤੋਂ ਸੇਵਾ, ਟਹਿਲ, ਸਿਮਰਨ ਆਦਿ ਕਰਾਉਂਦੇ ਹੋ, ਉਹ ਅਸੀਂ ਕਰਮ ਕਰਦੇ ਹਾਂ ਰਹਾਉ। ਸਤਿਗੁਰੂ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜੀਅ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਹੇ ਸਾਰੇ ਜੀ ਸੂਖਮ ਜੀਵ ਤੇ ਜੰਤ ਅਸਥੂਲ ਜੀਵ, ਵੱਡੇ ਜੀਵ, ਛੋਟੇ ਜੀਵ, ਭਾਵ ਬ੍ਰਹਮਾ ਤੋਂ ਲੈ ਕੇ ਮੱਛਰ ਤੱਕ ਤੁਹਾਡੇ ਹੀ ਧਾਰੇ ਕੀਏ ਆਸਰੇ ਧਾਰਨ ਕੀਤੇ ਹੋਏ ਹਨ। ਪਰੰਤੂ ਹੇ ਪ੍ਰਭ waheguru ਜੀ, ਸਾਰਿਆਂ ਦੀ ਪਰਾਲਬਧ ਰੂਪ ਚੇਤਨ ਸੱਤਾ ਰੂਪ ਸੁਰਤ ਰੂਪ ਜ਼ਿੰਦਗੀ ਰੂਪ ਡੋਰੀ ਰੱਸੀ ਤੁਹਾਡੇ ਹੱਥ ਵਿੱਚ ਰੱਖੀ ਹੋਈ ਹੈ। ਜੇ ਕਰਾਵੈ ਸੋ ਕਰਣਾ, ਨਾਨਕ ਦਾਸ ਤੇਰੀ ਸਰਣਾ।
ਹੇ waheguru ਜੀ, ਸਾਡੇ ਪਾਸੋਂ ਆਪ ਜੀ ਜੇ ਤੋਂ ਭਾਵ ਜੋ ਕਰਾਉਂਦੇ ਹੋ, ਅਸੀਂ ਉਹ ਹੀ ਕਾਰਜ ਕਰਦੇ ਹਾਂ। ਅੱਗੇ ਜੋ ਕਰਾਓਗੇ ਉਹ ਜੀਵ ਕਰਮਾਂ ਨੂੰ ਕਰਨਾ ਕਰਦੇ ਹਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਦਾਸ ਸੇਵਕ ਤੁਹਾਡੀ ਸਰਣਾ ਓਟ ਵਿੱਚ ਆਏ ਹਾਂ। ਅਸੀਂ ਦਾਸਾ ਭਾਵ ਧਾਰ ਕੇ ਤੁਹਾਡੀ ਸ਼ਰਨ ਵਿੱਚ ਆਏ ਹਾਂ। ਤੇਰੇ ਦਾਸਾਂ ਨੂੰ ਤੁਹਾਡੀ ਭਗਤੀ ਦਾ ਹੀ ਸਰਣਾ ਆਸਰਾ ਹੈ। ਸੋਰਠ ਮਹੱਲਾ ਪੰਜਵਾ। ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਹੇ ਭਾਈ, ਅਸੀਂ ਤਾਂ ਪਰਮੇਸ਼ਰ ਦਾ ਨਾਮ ਹਿਰਦੇ ਰੂਪੀ ਧਾਗੇ ਵਿੱਚ ਪਰੋ ਲਿਆ ਹੈ। ਇਸ ਕਰਕੇ ਸਾਡਾ ਸਾਰਾ ਸਤ ਭੂਮਿਕਾ ਦਾ, ਵੈਰਾਗ ਵਿਵੇਕ ਆਦਿਕ ਗੁਣਾਂ ਦਾ, ਸਰਵਣ ਮੰਨਣ ਨਿਧਿਆਸਣ, ਤਤ ਤੁਅੰ ਦਾ ਸੰਸ਼ੋਧਨ, ਸਾਖਿਆਤਤਾ ਗਿਆਨ ਆਦਿ ਕੰਮ ਪੂਰਾ ਹੋ ਗਿਆ ਹੈ। ਪ੍ਰਭ ਚਰਣੀ ਮਨ ਲਾਗਾ, ਪੂਰਨ ਜਾ ਕੇ ਭਾਗਾ। ਹੇ ਭਾਈ, ਪਰਮੇਸ਼ਰ ਦੇ ਪਵਿੱਤਰ ਪੂਜਨੀਕ ਚਰਨਾਂ ਕਮਲਾਂ ਵਿੱਚ ਸਾਡਾ ਮਨ ਚਿੱਤ ਲੱਗ ਗਿਆ, ਜੁੜ ਗਿਆ ਹੈ। ਹੋਰ ਜਿਸ ਗੁਰਸਿੱਖ ਦੇ ਪੂਰਨ ਭਾਗਾ ਚੰਗੇ ਲੇਖ ਹਨ, ਉਸ ਦਾ ਵੀ ਮਨ ਲੱਗ ਜਾਵੇਗਾ। ਜਿਸ ਗੁਰਸਿੱਖ ਦੇ ਪੂਰਨ ਭਾਗ ਚੰਗੇ ਕਰਮ ਹਨ, ਉਸ ਦਾ ਮਨ ਚਿੱਤ ਪਰਮੇਸ਼ਰ ਦੇ ਪੂਜਨੀਕ ਚਰਨਾਂ ਵਿੱਚ ਲੱਗਦਾ ਹੈ। ਮਿਲ ਸਾਧ ਸੰਗ ਹਰ ਧਿਆਇਆ। ਹੇ ਭਾਈ, ਦਾਸਾਂ ਨੇ ਤਾਂ ਮਨ ਨੂੰ ਸਾਧਨ ਵਾਲੇ ਗੁਰਸਿੱਖਾਂ ਦੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ। ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ ਰਹਾਉ। ਅਸੀਂ ਤਾਂ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਸਤ ਸੰਗਤ ਨਾਲ ਮਿਲ ਕੇ ਜਾਂ ਸਤ ਸੰਗਤ ਦੀ ਸਮਾਪਤੀ ਤੋਂ ਬਾਅਦ ਵੀ ਅੱਠੇ ਪਹਿਰ ਚਿੱਤ ਵਿੱਚ ਆਰਾਧਨਾ ਭਾਵ ਯਾਦ ਕੀਤਾ ਹੈ। ਇਸ ਕਰਕੇ ਦਾਸਾਂ ਨੇ ਮਨ ਚਿੰਦਿਆ, ਮਨ ਇੱਛਤ ਧਰਮ, ਅਰਥ, ਕਾਮ, ਮੋਖ ਜਾਂ ਗਿਆਨ ਆਦਿਕ ਫਲਾਂ ਨੂੰ ਪਾ ਲਿਆ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਪਰਾ ਪੂਰਬਲਾ ਅੰਕੁਰ ਜਾਗਿਆ, RAM ਨਾਮ ਮਨ ਲਾਗਿਆ। ਜਿਸ ਵੇਲੇ ਪਰਾ ਉਤਕ੍ਰਿਸ਼ਟ ਉੱਤਮ ਕਰਮ ਭਾਵ ਨਿਸ਼ਕਾਮ ਕਰਮਾਂ ਕਰਕੇ ਪੂਰਬਲਾ ਪਹਿਲੇ ਭਾਵ ਪੂਰਬਲੇ ਜਨਮ ਦਾ ਕੋਈ ਹਿਰਦੇ ਦੇ ਅੰਦਰ ਅੰਗੂਰ ਬੀਜ ਦੇ ਵਿੱਚੋਂ ਨਿਕਲਿਆ ਹੋਇਆ ਕੂਮਲ ਜਾਗਿਆ, ਜਾਗ ਪਿਆ ਤੋਂ ਭਾਵ ਫੁੱਟ ਪਿਆ, ਜਿਸ ਕਰਕੇ ਸਾਡਾ ਪਰਮੇਸ਼ਰ ਦੇ ਨਾਮ ਵਿੱਚ ਹਿਰਦਾ ਲਾਗਿਆ ਲੱਗ ਗਿਆ ਹੈ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ।
ਹੇ ਭਾਈ, ਅਸੀਂ ਤਾਂ ਮਨ ਹਿਰਦੇ ਕਰਕੇ ਤੇ ਤਨ ਸਰੀਰ ਕਰਕੇ ਪਰਮੇਸ਼ਰ ਦੇ ਸਰੂਪ ਦਰਸ਼ਨਾਂ ਵਿੱਚ ਸਮਾ ਭਾਵ ਲੀਨ ਹੋ ਗਏ ਹਾਂ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪਰੰਤੂ ਅਸੀਂ ਤਾਂ ਹੋਰਨਾਂ ਅਧਿਕਾਰੀਆਂ ਨੂੰ ਨਿਹਾਲ ਕਰਨ ਵਾਸਤੇ ਦਾਸਾਂ ਭਾਵ ਧਾਰ ਕੇ ਸੱਚੇ ਅਕਾਲ ਪੁਰਖ ਦੇ ਗੁਣ ਗਾਉਂਦੇ ਹਾਂ। ਸੋਰਠ ਮਹੱਲਾ ਪੰਜਵਾ। ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ। ਹੇ ਭਾਈ, ਜਿਨ੍ਹਾਂ ਨੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਲ ਮਿਲ ਕਰਕੇ ਪ੍ਰਭੂ ਪਰਮੇਸ਼ਰ ਨੂੰ ਚਿਤਾਰਿਆ, ਚੇਤੇ ਕੀਤਾ ਹੈ, ਉਹਨਾਂ ਦੇ ਮਹਾਰਾਜ ਨੇ ਸਾਰੇ ਪ੍ਰੇਮਾ ਭਗਤੀ ਵਿੱਚ ਜੋੜਨ ਦਾ, ਬ੍ਰਹਮ ਗਿਆਨ ਦੇਣ ਦਾ ਇਤਿਆਦ ਸਾਰੇ ਕੰਮਾਂ ਨੂੰ ਸੰਵਾਰ ਦਿੱਤਾ ਹੈ। ਮੰਦਾ ਕੋ ਨ ਅਲਾਏ, ਸਭ ਜੈ ਜੈਕਾਰ ਸੁਣਾਏ। ਹੁਣ ਉਹਨਾਂ ਨੂੰ ਕੋਈ ਮੰਦਾ, ਭੈੜਾ, ਦੁਖਦਾਇਕ ਵਾਕ ਨਹੀਂ ਬੋਲਦਾ, ਸਗੋਂ ਸਾਰੀ ਸ੍ਰਿਸ਼ਟੀ ਦੇ ਲੋਕ ਐਸੇ ਮਹਾਂਪੁਰਖਾਂ ਦਾ ਇੱਕ ਦੂਸਰੇ ਨੂੰ ਜੈ ਜੈਕਾਰ ਸੁਣਾਉਂਦੇ ਹਨ। ਸੰਤੋ ਸਾਚੀ ਸਰਣ ਸੁਆਮੀ। ਹੇ ਸੰਤੋ ਮਹਾਤਮਾ ਜਨੋ, ਸੁਆਮੀ ਮਾਲਕ ਪਰਮੇਸ਼ਰ ਦੀ ਓਟ ਸੱਚੀ ਹੈ, ਭਾਵ ਸਦਾ ਕਾਇਮ ਰਹਿਣ ਵਾਲੀ ਹੈ, ਕਿਉਂਕਿ ਜੀਅ ਜੰਤ ਸਭ ਹਾਥ ਤਿਸੈ ਕੈ, ਸੋ ਪ੍ਰਭ ਅੰਤਰ ਜਾਮੀ ਰਹਾਉ। ਜੀਵ ਸੂਖਮ ਜੀਵ, ਜੰਤ ਅਸਥੂਲ ਜੀਵ ਸਾਰੇ ਉਸ waheguru ਦੇ ਹੱਥ ਵਿੱਚ ਹਨ, ਭਾਵ ਸਾਰੇ waheguru ਨੇ ਆਪਣੇ ਅਧੀਨ ਰੱਖੇ ਹੋਏ ਹਨ ਅਤੇ ਉਹ ਪ੍ਰਭ ਪਰਮੇਸ਼ਰ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਹੈ, ਸਾਰਿਆਂ ਦੇ ਅੰਦਰ ਦਾ ਪ੍ਰੇਰਕ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਕਰਤੱਬ ਸਭ ਸਵਾਰੇ, ਪ੍ਰਭ ਆਪਣਾ ਬਿਰਦ ਸਮਾਰੇ। ਹੇ ਭਾਈ, ਮਹਾਰਾਜ ਨੇ ਉਹਨਾਂ ਦੇ ਵਿਰਾਗ, ਵਿਵੇਕ, ਖਟ ਸੰਪਤੀ ਆਦਿਕ ਸਾਰੇ ਕਾਰਜਾਂ ਨੂੰ ਸੰਵਾਰ ਦਿੱਤਾ ਹੈ। ਸਤਿਗੁਰਾਂ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਰਚਨਾ ਤੇ ਹਰਿਮੰਦਰ ਸਾਹਿਬ ਵਿੱਚ ਕੀਰਤਨ ਆਰੰਭ ਕਰਨ ਦਾ ਇਤਿਆਦ ਸਾਰੇ ਕਾਰਜਾਂ ਨੂੰ ਸੰਵਾਰ ਦਿੱਤਾ ਹੈ। ਇਹ ਪ੍ਰਭ ਪਰਮੇਸ਼ਰ ਨੇ ਆਪ ਦਾ ਬਿਰਦ ਧਰਮ ਪ੍ਰਣ ਸੇਵਕਾਂ ਦੀ ਰੱਖਿਆ ਕਰਨ ਰੂਪ ਜਾਣ ਕੇ ਸਵਾਰਿਆ ਹੈ, ਭਾਵ ਆਪਣੇ ਬਿਰਦ ਬਾਣੇ ਦੀ ਲਾਜ ਰੱਖੀ ਹੈ। ਪਤਿਤ ਪਾਵਨ ਪ੍ਰਭ ਨਾਮਾ, ਜਨ ਨਾਨਕ ਸਦ ਕੁਰਬਾਨਾ। ਹੇ ਭਾਈ, ਪ੍ਰਭ ਪਰਮੇਸ਼ਰ ਦਾ ਨਾਮ ਪਤਿਤ ਪਾਪੀਆਂ ਨੂੰ ਪਾਵਨ ਪਵਿੱਤਰ ਕਰਨ ਵਾਲਾ ਹੈ। ਸਤਿਗੁਰੂ ਕਥਨ ਕਰਦੇ ਹਨ ਕਿ ਹੇ ਭਾਈ, ਇਸ ਕਰਕੇ ਅਸੀਂ ਜਨ ਦਾਸ waheguru ਨਾਮ ਤੋਂ ਸਦ ਸੈਂਕੜੇ ਵਾਰੀ ਹਮੇਸ਼ਾ ਹੀ ਕੁਰਬਾਨਾ ਬਲਿਹਾਰ ਜਾਂਦੇ ਹਾਂ। ਸੋਰਠ ਮਹੱਲਾ ਪੰਜਵਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਰੱਖਿਆ ਦਾ ਸ਼ਬਦ ਉਚਾਰਨ ਕਰਦੇ ਹਨ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਹੁੜਾ ਗੁਰੂ ਉਬਾਰਿਆ।
ਸਾਜਣ ਹਾਰੇ ਪਾਰਬ੍ਰਹਮ ਪਰਮੇਸ਼ਰ ਨੇ ਕਿਰਪਾ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਰੂਪ ਸੰਵਾਰਿਆ ਹੈ। ਪਾਪਾਂ ਪੁੰਨਾਂ ਤੋਂ ਪਰੇ ਵਿਆਪਕ ਪਰਮੇਸ਼ਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਰੂਪ ਹੋ ਕੇ ਗੁਰਤਾ ਗੱਦੀ ਨੂੰ ਸਜਾਇਆ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਸਰੂਪ ਨੂੰ ਸੰਵਾਰਿਆ ਹੈ। ਫਿਰ ਗੁਰੂ ਅਮਰਦਾਸ ਸਾਹਿਬ ਜੀ ਦਾ ਰੂਪ ਹੋ ਕੇ ਗੁਰਿਆਈ ਨੂੰ ਸਜਾਇਆ ਹੈ ਤੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਸਰੂਪ ਨੂੰ ਸੰਵਾਰਿਆ ਹੈ ਤੇ ਫਿਰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਰੂਪ ਹੋ ਕੇ ਗੁਰਿਆਈ ਨੂੰ ਸਜਾਇਆ ਹੈ ਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਸਾਨੂੰ ਭਾਵ ਸ੍ਰੀ ਗੁਰੂ ਅਰਜਨ ਦੇਵ ਜੀ ਸੰਵਾਰਿਆ ਹੈ। ਸਾਜ ਸਾਜਣ ਹਰੇ ਪਰਮੇਸ਼ਰ ਨੇ ਸ੍ਰਿਸ਼ਟੀ ਦੀ ਰੱਖਿਆ ਕਰਨ ਵਾਸਤੇ, ਜ਼ੁਲਮ ਦਾ ਨਾਸ਼ ਕਰਨ ਵਾਸਤੇ, ਸਿੱਖਾਂ ਨੂੰ ਆਪਣੀ ਰੱਖਿਆ ਕਰਨ ਲਈ ਸ਼ਸਤਰਧਾਰੀ ਹੋਣ ਲਈ ਆਦਿ ਕਾਰਨਾਂ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਰੂਪ ਸੰਵਾਰਿਆ ਹੈ। ਇਹੋ ਲੋਹੜਾ ਭਾਵ ਛੋਟੇ ਬਾਲਕ ਭਾਵ ਛੇਵੇਂ ਪਾਤਸ਼ਾਹ ਜੀ ਨੂੰ ਪ੍ਰਿਥੀਏ ਦਾ ਦਾਈ ਤੋਂ ਜ਼ਹਿਰ ਦਵਾਉਣਾ, ਸਪੇਰੇ ਤੋਂ ਸੱਪ ਛਡਾਉਣਾ, ਬ੍ਰਾਹਮਣ ਦੇ ਪਾਸੋਂ ਦਹੀਂ ਵਿੱਚ ਜ਼ਹਿਰ ਪਵਾਉਣਾ ਆਦਿ ਇਹ ਦੁੱਖਾਂ ਤੇ ਦੁਸ਼ਮਣਾਂ ਤੋਂ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਉਬਾਰਿਆ, ਬਚਾਉਣਾ ਕੀਤਾ ਹੈ। ਆਨੰਦ ਕਰੋ ਪਿਤ ਮਾਤਾ। ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਗੰਗਾ ਜੀ, ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਹੁਣ ਆਨੰਦ ਆਨੰਦ ਲੈਣਾ ਕਰਦੇ ਹਾਂ। ਹੇ ਭਾਈ, ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਪਿਤਾ ਬਚਨ ਕਰਦੇ ਹਾਂ ਕਿ ਤੁਸੀਂ ਵੀ ਪਰਮੇਸ਼ਰ ਦੇ ਆਨੰਦ ਨੂੰ ਲੈਣਾ ਕਰੋ। ਪਰਮੇਸ਼ਰ ਜੀਅ ਕਾ ਦਾਤਾ। ਪਰਮੇਸ਼ਰ ਸਾਰਿਆਂ ਜੀਵਾਂ ਦਾ ਦਾਤਾ ਰੂਪ ਹੈ, ਸਾਰਿਆਂ ਜੀਵਾਂ ਤਾਈਂ ਜੀਵਨ ਮੁਕਤੀ ਦਾ ਦਾਤਾ ਹੈ। ਸੁਭ ਚਿਤਵਨ ਦਾਸ ਤੁਮਾਰੇ। ਹੇ ਮਹਾਰਾਜ ਜੀ, ਤੁਹਾਡੇ ਦਾਸ ਸੇਵਕ ਹਰ ਵਕਤ ਹੀ ਸ੍ਰੇਸ਼ਟ ਚਿਤਵਣੀ ਨੂੰ ਹਿਰਦੇ ਵਿੱਚ ਚਿਤਵਦੇ ਰਹਿੰਦੇ ਆ। ਰਾਖੈ ਪੈਜ ਦਾਸ ਆਪਣੇ ਕੀ, ਕਾਰਜ ਆਪ ਸਵਾਰੇ ਰਹਾਉ। ਹੇ ਮਹਾਰਾਜ, ਆਪਣੇ ਆਪ ਦੇ ਸੇਵਕਾਂ ਦੀ ਪੈਜ ਇੱਜ਼ਤ ਤੁਸੀਂ ਆਪ ਹੀ ਰੱਖਦੇ ਹੋ ਅਤੇ ਆਪ ਹੀ ਸੇਵਕਾਂ ਦੇ ਪਰਮਾਰਥ ਤੇ ਵਿਵਹਾਰਕ ਕੰਮ ਸੰਵਾਰਦੇ ਹੋ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਗੁਰਸਿੱਖਾਂ ਨੂੰ ਸੰਬੋਧਨ ਕਰਕੇ ਕਥਨ ਕਰਦੇ ਹਨ। ਮੇਰਾ ਪ੍ਰਭ ਪਰਉਪਕਾਰੀ, ਪੂਰਨ ਕਲ ਜਿਨ ਧਾਰੀ। ਹੇ ਭਾਈ, ਮੇਰਾ ਪ੍ਰਭੂ ਪਰਮੇਸ਼ਰ ਪਰਉਪਕਾਰੀ, ਦੂਸਰਿਆਂ ਭਾਵ ਦੁਸ਼ਮਣਾਂ ਦਾ ਵੀ ਹਿੱਤ ਕਰਨ ਵਾਲਾ ਹੈ, ਭਾਵ ਭਲਾਈ ਕਰਨ ਵਾਲਾ ਹੈ। ਜਿਸ waheguru ਨੇ ਆਪਣੀ ਪੂਰਨ ਪੂਰੀ ਚੇਤਨ ਕਲ ਸ਼ਕਤੀ ਸੰਸਾਰ ਵਿੱਚ ਧਾਰਨ ਕੀਤੀ ਹੋਈ ਹੈ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜੋ ਅਧਿਕਾਰੀ ਜਨ ਪਰਮੇਸ਼ਰ ਦੀ ਸ਼ਰਨ ਵਿੱਚ ਆਇਆ ਹੈ, ਉਸਨੇ ਮਨ ਇੱਛਤ ਮਨ ਨੂੰ ਭਾਉਂਦੇ ਫਲਾਂ ਨੂੰ ਪਾ ਲਿਆ ਹੈ। ਸੋਰਠ ਮਹੱਲਾ ਪੰਜਵਾਂ। ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਚੇਚਕ ਨਿਕਲੀ ਸੀ, ਉਸ ਦੀ ਬਾਬਤ ਦੱਸਦੇ ਹਨ ਕਿ ਚੇਚਕ ਕਿਵੇਂ ਹਟੀ ਸੀ। ਸਦਾ ਸਦਾ ਹਰ ਜਾਪੇ, ਪ੍ਰਭ ਬਾਲਕ ਰਾਖੇ ਆਪੇ। ਹੇ ਭਾਈ, ਹਰੀ ਜੋ ਹਮੇਸ਼ਾ ਰਹਿਣ ਵਾਲਾ ਹੈ, ਅਸੀਂ ਸਦਾ ਹਮੇਸ਼ਾ ਹੀ ਉਸ ਪਰਮੇਸ਼ਰ ਦਾ ਨਾਮ ਜਪਦੇ ਹਾਂ। ਪ੍ਰਭ ਪਰਮੇਸ਼ਰ ਨੇ ਆਪ ਹੀ ਬਾਲਕ ਬਾਲ ਰੂਪ ਹਰਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਰੱਖਿਆ ਕੀਤੀ ਹੈ। ਜਗਿਆਸੂ ਰੂਪ ਬਾਲਕ ਬੱਚਿਆਂ ਦੀ ਪਰਮੇਸ਼ਰ ਨੇ ਆਪ ਹੀ ਲੋਕ ਪਰਲੋਕ ਵਿੱਚ ਰੱਖਿਆ ਕੀਤੀ ਹੈ। ਸੀਤਲਾ ਠਾਕੁਰ ਹਾਈ, ਬਿਗਨ ਗਏ ਹਰ ਨਾਈ। ਜੋ ਸੀਤਲਾ ਚੇਚਕ ਨਿਕਲੀ ਸੀ, ਅਕਾਲ ਪੁਰਖ ਨੇ ਆਪ ਹੀ ਠਾਕ ਰੋਕ ਰੱਖੀ ਹੈ। ਇਸੇ ਪ੍ਰਕਾਰ ਸੀਤਲਾ ਚੇਚਕ ਦੀ ਨਿਆਈਂ ਜੜਤਾ ਬਿਰਤੀ ਨੂੰ ਰੋਕ ਰੱਖਿਆ ਹੈ ਤੇ ਜਗਿਆਸੂ ਜਨਾਂ ਸਾਨੂੰ ਨੂੰ ਭੋਜਨ ਸਿਮਰਨ ਦਾ ਉੱਦਮ ਬਖਸ਼ਿਆ ਹੈ। ਪਰਮੇਸ਼ਰ ਦਾ ਨਾਮ ਜਪਣੇ ਕਰਕੇ ਸਾਰੇ ਹੀ ਬਿਘਨ ਚਲੇ ਗਏ ਹਨ। ਮੇਰਾ ਪ੍ਰਭ ਹੋਆ ਸਦਾ ਦਿਆਲਾ। ਹੇ ਭਾਈ, ਮੇਰਾ ਪ੍ਰਭੂ ਪਰਮੇਸ਼ਰ ਪਿਆਰਾ ਹਮੇਸ਼ਾ ਹੀ ਦਿਆਲੂ ਹੋਇਆ ਹੈ। ਅਰਦਾਸ ਸੁਣੀ ਭਗਤ ਆਪਣੇ ਕੀ, ਸਭ ਜੀਅ ਭਇਆ ਕਿਰਪਾਲਾ। ਰਹਾਉ। ਹੇ ਭਾਈ, ਜਦੋਂ ਆਪ ਦੇ ਭਗਤੀ ਕਰਨ ਵਾਲੇ ਪਿਆਰਿਆ ਬਾਬਾ ਬੁੱਢਾ ਸਾਹਿਬ ਜੀ ਆਦਿਕ ਮਹਾਂਪੁਰਖਾਂ ਦੀ ਅਰਦਾਸ ਬੇਨਤੀ ਸੁਣਨਾ ਕੀਤੀ, ਤਾਂ ਸਾਰੇ ਪਰਿਵਾਰ ਦੇ ਜੀਵਾਂ ਤੇ waheguru ਕਿਰਪਾਲਾ ਦਿਆਲੂ ਹੋਇਆ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਪ੍ਰਭ ਕਰਨ ਕਾਰਨ ਸਮਰਾਥਾ, ਹਰ ਸਿਮਰਤ ਸਭ ਦੁੱਖ ਲਾਥਾ। ਹੇ ਭਾਈ, ਪਰਮੇਸ਼ਰ ਸਾਰਿਆਂ ਕਾਰਜਾਂ ਦੇ ਕਰਨ ਨੂੰ ਸਰਬ ਕਲਾ ਸਮਰੱਥ ਹੈ। ਉਸ ਪਰਮੇਸ਼ਰ ਦਾ ਸਿਮਰਨ ਕਰਦਿਆਂ ਸਾਰਾ ਦੁੱਖ ਕਸ਼ਟ ਲਹਿ ਗਿਆ ਹੈ। ਜਿਨ੍ਹਾਂ ਨੇ ਉਸ ਅਕਾਲ ਪੁਰਖ ਦਾ ਸਿਮਰਨ ਕੀਤਾ ਹੈ, ਉਹਨਾਂ ਦਾ ਸਾਰਾ ਅਗਿਆਨ, ਜੰਮਣ ਮਰਨ ਆਦਿ ਦਾ ਦੁੱਖ ਲਹਿ ਗਿਆ ਹੈ। ਆਪਣੇ ਦਾਸ ਕੀ ਸੁਣੀ ਬੇਨੰਤੀ, ਸਭ ਨਾਨਕ ਸੁਖ ਸਵੰਤੀ। ਇਉਂ ਆਪਣੇ ਦਾਸ ਸੇਵਕਾਂ ਦੀ ਬੇਨੰਤੀ ਅਰਜ਼ੋਈ ਸੁਣਨਾ ਕੀਤੀ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਬਾਲਕ ਹਰਗੋਬਿੰਦ ਜੀ ਦੇ ਰਾਜੀ ਹੋਣ ਤੋਂ ਸਾਰੇ ਪਰਿਵਾਰ ਦੇ ਜੀਵ ਸੁੱਖ ਦੇ ਵਿੱਚ ਬੇਫਿਕਰ ਹੋ ਕੇ ਸਵੰਤੀ ਸੌਂਦੇ ਭਾਵ ਬਿਰਾਜੇ ਹਨ। ਸਾਰੀਆਂ ਸੰਗਤਾਂ ਸੁੱਖ ਸਰੂਪ ਦੇ ਆਨੰਦ ਵਿੱਚ ਨਿਰਵਿਕਲਪ ਸਮਾਧੀ ਵਿੱਚ ਸਵੰਤੀ ਸੌਂਦੀਆਂ ਬਿਰਾਜਦੀਆਂ ਹਨ। ਸੋਰਠ ਮਹੱਲਾ ਪੰਜਵਾਂ।
ਜਿਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਵਡਾਲੀ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਏ ਹਨ, ਉਸ ਵੇਲੇ ਇਹ ਸ਼ਬਦ ਉਚਾਰਨ ਕੀਤਾ, ਆਪਣਾ ਗੁਰੂ ਧਿਆਏ ਮਿਲ ਕੁਸਲ ਸੇਤੀ ਘਰ ਆਏ। ਆਪਣੇ ਸਤਿਗੁਰੂ ਨਾਨਕ ਦੇਵ ਜੀ ਨੂੰ ਧਿਆਉਂਦੇ ਹੋਏ ਪਰਿਵਾਰ ਦੇ ਨਾਲ ਮਿਲ ਕੇ, ਸਾਹਿਬਜ਼ਾਦੇ ਗੁਰੂ ਹਰਗੋਬਿੰਦ ਨਾਲ ਮਿਲ ਕੇ, ਸੰਗਤਾਂ ਦੇ ਨਾਲ ਮਿਲ ਕੇ ਕੁਸਲ ਸੁੱਖ ਦੇ ਨਾਲ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਹਰਮੰਦਰ ਸਾਹਿਬ ਰੂਪੀ ਘਰ ਦੇ ਵਿੱਚ ਆ ਗਏ ਹਾਂ। ਜਿਨ੍ਹਾਂ ਗੁਰਸਿੱਖਾਂ ਨੇ ਆਪਣੇ ਸੱਚੇ ਸਤਿਗੁਰੂ ਨੂੰ ਧਿਆਉਣਾ ਕੀਤਾ ਹੈ, ਉਹ ਮਹਾਤਮਾ ਜਨਾਂ ਦੀ ਸੰਗਤ ਨਾਲ ਮਿਲ ਕਰਕੇ ਸੁੱਖ ਦੇ ਸਹਿਤ ਤੁਰੀਆ ਪਦ ਰੂਪੀ ਘਰ ਵਿੱਚ ਆ ਕੇ ਅੰਤ ਨੂੰ ਸਥਿਤ ਹੋ ਗਏ ਹਨ। ਨਾਮੈ ਕੀ ਵਡਿਆਈ ਤਿਸ ਕੀਮਤ ਕਹਿਣ ਨ ਜਾਈ। ਇਹ ਸਭ ਪਰਮੇਸ਼ਰ ਦੇ ਅੰਮ੍ਰਿਤ ਨਾਮ ਦੀ ਹੀ ਵਡਿਆਈ ਸ਼ੋਭਾ ਹੈ। ਉਸ ਦੀਆਂ ਸਿਫਤਾਂ ਦਾ ਉਪਮਾ ਰੂਪ ਵਿੱਚ ਕਿਸੇ ਪਾਸੋਂ ਵੀ ਕੀਮਤ ਮੁੱਲ ਨਹੀਂ ਕਿਹਾ ਜਾ ਸਕਦਾ। ਸੰਤੋ ਹਰ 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 ਆਰਾਧੋ। ਹੇ ਸ਼ਾਂਤ ਆਤਮਾ ਵਾਲੇ ਪੁਰਖੋ, ਮਹਾਤਮਾ ਜਨੋ, ਹਰ ਵੇਲੇ ਸਾਰਿਆਂ ਪਾਪਾਂ ਦੇ ਹਰਨ ਵਾਲੇ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਦਿਲ ਦੀ ਭਾਵਨਾ ਨਾਲ ਆਰਾਧਨਾ ਕਰੋ। ਜੋ ਹਰੀ ਹਰ ਹਰ ਇੱਕ ਨੂੰ ਹਰੇ ਭਰੇ ਕਰਨ ਵਾਲਾ ਹੈ, ਉਸ ਦੇ ਨਾਮ ਨੂੰ ਮਨ ਬਾਣੀ ਸਰੀਰ ਕਰਕੇ ਆਰਾਧਨਾ ਕਰੋ। ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ ਰਹਾਉ। ਪਰਮੇਸ਼ਰ ਦੇ ਨਾਮ ਨੂੰ ਹਿਰਦੇ ਦੀ ਭਾਵਨਾ ਨਾਲ ਆਰਾਧਣੇ ਭਾਵ ਯਾਦ ਕਰਕੇ ਸਾਰਾ ਕੁਝ ਹੀ ਭਾਵ ਧਰਮ ਅਰਥ ਕਾਮ ਮੋਖ ਆਦਿਕ ਫਲ ਪਾ ਲਈਦੇ ਹਨ ਅਤੇ ਸਾਰੇ ਪਰਮਾਰਥ ਤੇ ਵਿਵਹਾਰਕ ਕੰਮ ਵੀ ਸੰਵਾਰ ਲਈਦੇ ਹਨ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡ ਭਾਗੀ। ਹੇ ਭਾਈ, ਜਿਸ ਨੂੰ ਪ੍ਰਭ waheguru ਦੀ ਪ੍ਰੇਮਾ ਭਗਤੀ ਦੀ ਲਗਨ ਲੱਗੀ ਹੈ, ਪਰ ਇਹ ਪ੍ਰੇਮਾ ਭਗਤੀ ਉਹ ਪੁਰਖ ਪਾਉਂਦੇ ਹਨ ਜਿਸ ਦੇ ਵੱਡੇ ਭਾਗ ਹਨ। ਜਿਸ ਦੀ ਵਡਿਆਈ ਕਰਾਉਣ ਰੂਪ ਇੱਛਾ ਭੱਜ ਗਈ ਹੈ, ਉਹ ਨਿਸ਼ਕਾਮੀ ਪੁਰਖ ਪਾਉਂਦੇ ਹਨ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਿਨ੍ਹਾਂ ਪਿਆਰੇ ਭਗਤ ਜਨਾਂ ਨੇ waheguru ਨਾਮ ਨੂੰ ਧਿਆਉਣਾ ਕੀਤਾ ਹੈ, ਉਹਨਾਂ ਨੇ ਸਾਰਿਆਂ ਸੁੱਖਾਂ ਦਾ ਆਤਮਾ ਆਨੰਦ ਰੂਪੀ ਫਲ ਪਾ ਲਿਆ ਹੈ। ਸਾਰਿਆਂ ਸੁੱਖਾਂ ਦੇ ਦੇਣ ਵਾਲੇ ਗਿਆਨ ਰੂਪੀ ਫਲ ਨੂੰ ਪਾ ਲਿਆ ਹੈ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।